ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਭੁਪਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਤੁਸੀਂ ਸਾਹਮਣੇ ਦੇਖ ਸਕਦੇ ਜੇ ਤੇ ਇੱਕ ਗਾਂ ਜਿਹੜੀ ਹੱਲੇ ਆਉਂਦੀ ਆ, ਉਹ ਗੱਭਣ ਆ, ਜਿਹੜੀ ਉਹ ਪੰਜੀ ਤੋਂ ਤੀਹ ਲੀਟਰ ਵਾਲੀ ਆ ਜਿਹੜੀ ਉਹ ਗੱਭਣ ਆ, ਤੇ ਉਹਦੀ ਵੀਡੀਓ ਆਪਾਂ ਐਂਡ ਤੇ ਜੋੜ ਦੇਣੀ ਆ। ਹੱਲੇ ਉਹਨੇ ਆਉਣ ਚ ਲੇਟ ਹੋ ਜਾਣਾ ਵਾ, ਐਂਡ ਤੇ ਉਹਦੀ ਵੀਡੀਓ ਆਪਾਂ ਤੁਹਾਨੂੰ ਦਿਖਾ ਦਿਆਂਗੇ ਤੇ ਉਹਦੇ ਬਾਰੇ ਵੀ ਕੋਈ ਵੀਰ ਜੀ ਹੁਣਾਂ ਤੋਂ ਫੋਨ ਲਾ ਕੇ ਪੁੱਛ ਸਕਦਾ ਹੈ। ਦੂਸਰਾ ਸੂਆ ਜਿਹੜਾ ਉਹਨੇ ਸੂਣਾ ਵਾ ਤੇ ਪੰਜੀ ਤੋਂ ਤੀਹ ਲੀਟਰ ਵਾਲੀ ਆ ਤੇ ਹੱਲੇ ਜਿਹੜੀ ਗੱਭਣ ਆ। ਤੇ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਆ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਦੀ ਵੀਡੀਓ 'ਚ ਆਪਾਂ ਹੀ ਤੁਹਾਨੂੰ ਸਾਰਾ ਇਹਦੇ ਬਾਰੇ ਦੱਸਣਾ ਵਾ, ਕਿਉਂਕਿ ਆਪ ਵੀਰ ਜੀ ਹੁਣੀ ਉਹ ਵਾਲੀ ਵੈੜ ਲੈਣ ਗਏ ਆ ਤੇ ਉਹਦੇ ਕਰਕੇ ਥੋੜਾ ਲੇਟ ਹੋ ਗਏ ਆ, ਤੇ ਤੇ ਉਹਦੇ ਕਰਕੇ ਆਪਾਂ ਹੀ ਤੁਹਾਨੂੰ ਇਹਦੇ ਬਾਰੇ ਦੱਸਾਂਗੇ। ਤੇ ਅੱਜ ਜਿਹੜੇ ਪਸ਼ੂ ਵਿਕਾਊ ਆ ਦੋ ਆ, ਇੱਕ ਜਿਹੜੀ ਸਾਹਮਣੇ ਤੁਸੀਂ ਦੇਖ ਸਕਦੇ ਜੇ ਇਹ ਸੂਈ ਸਵਾਈ ਆ ਤੇ ਜਿਹੜੀ ਇੱਕ ਆਉਂਦੀ ਆ ਉਹ ਜਿਹੜੀ ਗੱਭਣ ਆ। ਤੇ ਇਹਦਾ ਥਣ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਦੱਸਦੇ ਆ ਤੇ ਹੈਗੀ ਵੀ ਜਿਹੜੀ ਜਰਸੀ ਕ੍ਰੋਸ 'ਚ ਆ। ਤੇ ਆਹ ਜਿਹੜਾ ਇਹਦਾ ਬੱਚਾ ਹੈ, ਆਪਣੀ ਕੋਈ ਸਮਝ ਨਾ ਲਾ ਲੇ ਕਿੰਨੇ ਕੁ ਚਿਰ ਦਾ ਹੋਊਗਾ, ਤੁਹਾਡੇ ਸਾਹਮਣੇ ਹੀ ਆ। ਤੇ ਤੋਰ ਕੇ ਵੀ ਤੁਹਾਨੂੰ ਦਿਖਾ ਦਈਏ। ਇੱਕ ਵਾਰੀ ਤੋਰ ਦਿਓ ਜੀ, ਤੋਰ ਦਿਓ ਇੱਕ ਵਾਰੀ ਖੋਲ ਕੇ।
ਹਾਂਜੀ।
ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ ਤੇ ਥਣ ਹਵਾਨੇ ਦੇ ਵੀ ਆਪਾਂ ਦੇਖ ਸਕਦੇ ਹਾਂ ਸਫਾਈ ਜਿਹਾ।
ਆ ਕੀ ਆ ਪੁੱਤ? ਉਹ ਖਲੋਇਆ ਦੇਖ ਲੱਗਾ ਨਾ ਖਲੋਇਆ।
ਬਾਕੀ ਐਂਡ ਤੱਕ ਵੀਡੀਓ ਵੇਖਿਓ, ਐਂਡ ਤੇ ਆਪਾਂ ਦੂਸਰੀ ਗਾਂ ਦੀ ਵੀ ਵੀਡੀਓ ਤੁਹਾਨੂੰ ਦਿਖਾ ਦੇਣੀ ਆ ਜਿਹੜੀ ਹੱਲੇ ਕੀ ਆਉਂਦੀ ਆ। ਬਾਕੀ ਇਹ ਵੀ ਚੰਗੇ ਕੱਦ ਕਾਠ ਦੀ ਆ।
ਖੋਲੇ।
ਹਾਂਜੀ, ਅੱਜ ਲੈ ਆਓ ਜੀ।
ਹੱਟ ਹੱਟ। ਅਰੇ ਜੀ
ਬਾਕੀ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ, ਹਾਂ ਦੇਖ ਸਕਦੇ ਜੀ, ਬਿਲਕੁਲ ਕੰਪੈਕਟ ਹਵਾਨੇ ਦੀ ਹੈ। ਬੰਦ ਹੋ ਜੀ।
ਮਨੀ।
ਬਾਕੀ ਵੀਰ ਜੀ ਦੱਸਣ ਮੁਤਾਬਕ ਕਿ ਥਣ ਹਵਾਨੇ ਦੀ ਬਿਲਕੁਲ ਜਿਸ ਤਰ੍ਹਾਂ ਓਕੇ ਆ। ਕੋਈ ਵੀਰ ਆਪਣੀ ਕੋਈ ਦੋ ਟਾਈਮ ਚੋ ਕੇ ਲੈ ਜੇ, ਤਿੰਨ ਟਾਈਮ ਚੋ ਕੇ ਲੈ ਜੇ। ਤੇ ਵੀਰ ਜੀ ਹਾਂ ਦੱਸਣ ਮੁਤਾਬਕ ਮੌਕੇ ਤੇ ਇਹਦੇ ਕੋਲ ਦੁੱਧ ਜਿਹੜਾ ਵਾ ਸੋਲਾਂ ਸਤਾਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ। ਤੇ ਬਾਕੀ ਤੁਸੀਂ ਅੱਗੇ ਆਪਣੀ ਚਵਾਈ ਕਰਕੇ ਖੜਨੀ ਆ। ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਵਾ। ਤੇ ਬਾਕੀ ਜੇ ਕੋਈ ਸਾਂਭ ਵਾਲਾ ਕੋਈ ਵੀਰ ਲੈ ਜੇ ਤੇ ਕਹਿੰਦੇ ਕਿ ਵੱਧ ਵੀ ਸਕਦੀ ਆ। ਤੇ ਸੂਈ ਨੂੰ ਆ ਬੱਚਾ ਤੁਸੀਂ ਸਾਹਮਣੇ ਦੇਖ ਸਕਦੇ ਜੇ, ਆਪਣੀ ਸਮਝ ਨਾਲ ਕੋਈ ਵੇਖ ਲੇ ਕਿੰਨੇ ਕੁ ਚਿਰ ਦਾ ਹੈਗਾ ਵਾ।
ਤੇ ਮੁੱਲ ਵੀ ਇਹਦਾ ਜਿਹੜਾ ਤੁਹਾਨੂੰ ਦੱਸ ਦਈਏ, ਮੁੱਲ ਵੀਰ ਜੀ ਹੁਣੀ ਕਹਿੰਦੇ ਕਿ ਭਾਵੇਂ ਪੰਜਾਹ ਹਜ਼ਾਰ ਕਰ ਲਈਏ, ਪਰ ਜਿਹੜੇ ਦੇਣੀ ਆ ਕਹਿੰਦੇ ਪੰਤਾਲੀ ਹਜ਼ਾਰ ਦੀ ਜਿਹੜੀ ਦਵਾਂਗੇ ਤੇ ਉਹ 'ਚੋਂ ਵੀ ਮਾਣ ਤਾਨ ਕਹਿੰਦੇ ਖੁੱਲ੍ਹਾ ਕਰ ਦਾਂਗੇ। ਬਾਕੀ ਕੋਈ ਫੋਨ ਲਾਵੇ, ਪੰਤਾਲੀ ਹਜ਼ਾਰ 'ਚ ਮਾਣ ਤਾਨ ਜਿਹੜਾ ਕਹਿੰਦੇ ਕਿ ਇਹਦਾ ਖੁੱਲ੍ਹਾ ਕਰ ਦਿਆਂਗੇ। ਤੇ ਇੱਕ ਜਿਹੜੀ ਗਾਂ ਉਹ ਵੀ ਤੁਹਾਨੂੰ ਦਿਖਾ ਦਈਏ। ਬਾਕੀ ਦੋ ਪਸ਼ੂ ਆ, ਇੱਕ ਸੂਈ ਆ ਤੇ ਇੱਕ ਗੱਭਣ ਆ। ਜਿਹੜੀ ਸੂਈ ਸਵਾਈ ਆ ਉਹ ਤੁਸੀਂ ਆਪ ਦੋ ਟਾਈਮ ਚਵਾਈ ਕਰਕੇ ਖੜਨੀ ਆ। ਦੁੱਧ ਪੂਰਾ ਹੋਵੇ ਤੇ ਕੋਈ ਵੀਰ ਲੈ ਜੇ, ਨਾ ਪੂਰਾ ਹੋਵੇ ਤੇ ਰਹਿਣ ਦੇ, ਇੱਥੇ ਆਪਣੀ ਤਸੱਲੀ ਕਰਕੇ ਦੋ ਟਾਈਮ ਚਲੋ। ਜੇ ਕੋਈ ਨਹੀਂ ਵੀ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ। ਤੇ ਜਿਹੜੀ ਗੱਭਣ ਆ ਉਹ ਵੀ ਤੁਸੀਂ ਪਾਸ ਕਰਕੇ ਖੜਨੀ ਆ।
ਦਿੰਦੇ ਤੇ ਫਿਰ ਦੇਣਾ ਵਾ।